ਪੰਜਾਬ 'ਚ ਵਾਪਰੇ ਦੋ ਵੱਡੇ ਦਰਦਨਾਕ ਹਾਦਸੇ।
ਇੰਸੀਡੈਂਟ ਤੇ ਤਿੰਨ ਵਿਅਕਤੀ ਜਿਨ੍ਹਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਸੀ ਤੇ ਇੱਕ ਵਿਅਕਤੀ ਜ਼ਖਮੀ ਹੈ, ਜਿਹੜਾ ਹੁਣ ਜੇਰੇ ਇਲਾਜ ਹਸਪਤਾਲ 'ਚ ਹੈ।
ਤਿੰਨੇ ਬੱਚੇ ਥੱਲੇ, ਇੱਕ ਨੂੰ ਤੇ ਦੋਵਾਂ ਨੂੰ ਤੇ ਮੈਂ ਚਲੋ ਸਾਂਭ ਲਿਆ ਜਿੰਨਾ ਜ਼ਖਮੀ ਹੋਏ ਸੀ ਜ਼ਿਆਦੇ, ਤੇ ਜਿਹੜਾ ਤੀਜਾ ਸੀ ਉਹ ਕਹਿੰਦੇ ਹੈ ਹੀ ਨਹੀਂ ਆ ਥੱਲੇ। ਉਹ ਜਦੋਂ ਥੱਲੇ ਕੱਢਿਆ ਤੇ ਉਹਦੇ ਨਾਸਾਂ ਚੋਂ ਵੀ ਖੂਨ, ਕੰਨਾਂ ਚੋਂ ਵੀ ਖੂਨ ਤੇ ਮੂੰਹ ਚੋਂ ਵੀ ਖੂਨ ਆਉਂਦਾ ਪਿਆ ਸੀ।
ਇੱਕ ਪਾਸੇ ਭਿਆਨਕ ਹਾਦਸੇ 'ਚ ਇੱਕ ਕੁੜੀ ਤੇ ਦੋ ਨੌਜਵਾਨਾਂ ਦੀ ਹੋਈ ਮੌਤ।
ਮੌਕੇ ਤੇ ਜਿਨ੍ਹਾਂ ਦੀ ਮੌਤ ਹੋਈ ਹੈ, ਉਹਨਾਂ ਚੋਂ ਇੱਕ ਕੁੜੀ ਹੈ ਤੇ ਦੋ ਮੁੰਡੇ ਹੈ ਤੇ ਇੱਕ ਮੁੰਡਾ ਜਿਹੜਾ ਹੈਗਾ ਉਹ ਜੇਰੇ ਇਲਾਜ ਹੈਗਾ।
ਦੂਜੇ ਪਾਸੇ ਖੇਡ ਰਹੇ ਤਿੰਨ ਬੱਚਿਆਂ ਤੇ ਚੜਿਆ ਟਰੈਕਟਰ, ਇੱਕ ਬੱਚੇ ਦੀ ਦਰਦਨਾਕ ਮੌਤ।
ਤੇ ਮੌਕੇ ਤੇ ਜਿੱਦਾਂ ਪੂਰਾ ਹੋ ਗਿਆ, ਮੈਨੂੰ ਪਹਿਲਾਂ ਹੀ ਸੁੱਝ ਗਈ ਸੀ ਕਿ ਮੇਰਾ ਮੁੰਡਾ ਪੂਰਾ ਹੋ ਗਿਆ, ਪਰ ਇਹ ਫਿਰ ਵੀ ਕਹਿੰਦੇ ਭਾਟੀ ਦੇ ਹਸਪੀਟਲ ਖੜਨਾ ਖੜਿਆ, ਉਹਨੇ ਜਵਾਬ ਦੇ ਦਿੱਤਾ।
ਜੀ ਹਾਂ, ਪੰਜਾਬ 'ਚ ਦੋ ਵੱਡੀਆਂ ਰੌਂਗਟੇ ਖੜੇ ਕਰ ਦੇਣ ਵਾਲੀਆਂ, ਰੂਹ ਕੰਬਾ ਦੇਣ ਵਾਲੀਆਂ ਘਟਨਾਵਾਂ ਵਾਪਰੀਆਂ ਨੇ, ਜਿਸ 'ਚ ਕਈ ਲੋਕਾਂ ਦੀ ਮੌਤ ਹੋ ਚੁੱਕੀ ਹੈ, ਕਈ ਹੱਸਦੇ ਵਸਦੇ ਘਰਾਂ 'ਚ ਸੱਥਰ ਵਿਛ ਚੁੱਕੇ ਨੇ, ਕਈ ਹਸਪਤਾਲ 'ਚ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਨੇ। ਗੱਲ ਪਹਿਲੀ ਮੰਦਭਾਗੀ ਘਟਨਾ ਦੀ ਕਰਦੇ ਹਾਂ ਜੋ ਮੋਹਾਲੀ 'ਚ ਵਾਪਰੀ ਹੈ, ਜਿੱਥੇ ਇੱਕ ਕਾਰ ਭਿਆਨਕ ਸੜਕ ਹਾਦਸੇ ਦਾ ਸ਼ਿਕਾਰ ਹੋਈ ਹੈ। ਇਹ ਹਾਦਸਾ ਇੰਨਾ ਭਿਆਨਕ ਸੀ ਕਿ ਕਾਰ ਦੇ ਪਰਖੱਚੇ ਉੱਡ ਗਏ। ਜਾਣਕਾਰੀ ਮੁਤਾਬਕ ਕਾਰ 'ਚ ਇੱਕ ਕੁੜੀ ਤੇ ਤਿੰਨ ਨੌਜਵਾਨ ਸਵਾਰ ਸਨ। ਇਸ ਹਾਦਸੇ 'ਚ ਮੌਕੇ ਤੇ ਹੀ ਕੁੜੀ ਤੇ ਦੋ ਨੌਜਵਾਨਾਂ ਦੀ ਮੌਤ ਹੋ ਗਈ, ਜਦਕਿ ਇੱਕ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀ ਸਨ। ਆਖਰ ਇਹ ਘਟਨਾ ਕਿਵੇਂ ਵਾਪਰੀ, ਇਹ ਤੁਸੀਂ ਪੁਲਿਸ ਦੇ ਮੂੰਹੋਂ ਹੀ ਸੁਣ ਲਓ।
ਸਾਨੂੰ ਕੱਲ੍ਹ 10:30 ਵਜੇ ਇਨਫੋਰਮੇਸ਼ਨ ਆਈ ਸੀ ਵੀ ਇੱਕ ਅਰਟਿਗਾ ਗੱਡੀ ਦਾ ਐਕਸੀਡੈਂਟ ਹੋਇਆ, ਜਿੱਥੇ ਸਾਡੀ ਪੁਲਿਸ ਪਾਰਟੀ ਪਹੁੰਚ ਕੇ ਜਿੱਥੇ ਜ਼ਖਮੀ ਸੀਗੇ ਉਹਨਾਂ ਨੂੰ 108 ਐਂਬੂਲੈਂਸ ਦਾ ਇੰਤਜ਼ਾਮ ਕਰਕੇ ਉਹਨਾਂ ਨੂੰ ਆਪਣੇ ਹਸਪੀਟਲ ਵਗੈਰਾ ਛੱਡ ਕੇ ਆਇਆ। ਇਸ ਇੰਸੀਡੈਂਟ ਤੇ ਤਿੰਨ ਵਿਅਕਤੀ ਜਿਨ੍ਹਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਸੀਗੀ ਤੇ ਇੱਕ ਵਿਅਕਤੀ ਜ਼ਖਮੀ ਹੈ, ਜਿਹੜਾ ਹੁਣ ਜੇਰੇ ਇਲਾਜ ਹਸਪਤਾਲ 'ਚ ਹੈਗਾ।
ਕਿੰਨੇ ਮੁੰਡੇ, ਕਿੰਨੇ ਕੁੜੀਆਂ ਸੀ ਇਹਦੇ 'ਚ ਜੀ?
ਇਹ 'ਚ ਜਿਹੜੇ ਮੌਕੇ ਤੇ ਜਿਨ੍ਹਾਂ ਦੀ ਮੌਤ ਹੋਈ ਹੈ, ਉਹਨਾਂ ਚੋਂ ਇੱਕ ਕੁੜੀ ਹੈ ਤੇ ਦੋ ਮੁੰਡੇ ਹੈ ਤੇ ਇੱਕ ਮੁੰਡਾ ਜਿਹੜਾ ਹੈਗਾ ਉਹ ਜੇਰੇ ਇਲਾਜ ਹੈਗਾ।
ਸਰ, ਕਿੱਥੇ ਦੇ ਰਹਿਣ ਵਾਲੇ ਸੀ ਇਹ?
ਲੋਕਲ ਹੀ ਸੀਗੇ ਜ਼ਿਆਦਾਤਰ, ਖੁੱਡਾ ਲੋਹਰਾ ਜਾਂ ਇਸ ਆਪਣੇ ਨਇਆ ਗਾਉਂ ਏਰੀਏ ਦੇ ਸੀਗੇ ਮੁੰਡੇ।
ਅੱਛਾ। ਲੋਹਰਾ।
ਇਹ ਪੜ੍ਹਦੇ ਸੀਗੇ, ਪੰਜਾਬ ਯੂਨੀਵਰਸਿਟੀ ਵਿੱਚ ਆਪਣੀ ਪੜ੍ਹਾਈ ਕਰਦੇ ਸੀ।
ਸਰ, ਜਿਸ ਤਰੀਕੇ ਨਾਲ ਦੱਸਿਆ ਜਾ ਰਿਹਾ ਕਿ ਇਹਨਾਂ ਦਾ ਕੋਈ ਐਕਸੀਡੈਂਟ ਮਤਲਬ ਸਪੀਡ ਬ੍ਰੇਕਰ ਰਾਹੀਂ ਹੋਇਆ ਜਾਂ ਕੋਈ ਵਹੀਕਲ ਫੇਟ ਮਾਰ ਕੇ ਗਿਆ, ਕੁਛ ਇਹਦੇ ਬਾਰੇ ਡਿਟੇਲ ਪਤਾ ਲੱਗੀ?
ਦੇਖੋ, ਹਜੇ ਅਸੀਂ ਇਹਨਾਂ ਦੀ ਇੱਕ ਵਾਰ ਜਿਹੜੀ ਕਾਰਵਾਈ ਹੈਗੀ ਹੈ ਮੌਕੇ ਤੇ ਚਸ਼ਮਦੀਦ ਦੇ ਬਿਆਨ ਤੇ ਲੈ ਕੇ ਕਰੀ ਜਾਂਦੇ ਹਾਂ, ਜਿਹਦੇ 'ਚ ਉਹ ਦੱਸਦਾ ਸੀ ਕਿ ਵੀ ਗੱਡੀ ਤੇਜ਼ ਰਫ਼ਤਾਰ ਕਾਰਨ ਇੱਕ ਸਪੀਡ ਬ੍ਰੇਕਰ ਸਾਹਮਣੇ ਆ ਗਿਆ ਤੇ ਉਸ ਤੋਂ ਬਾਅਦ ਗੱਡੀ ਆਊਟ ਆਫ ਕੰਟਰੋਲ ਹੋ ਕੇ ਪਲਟੀਆਂ ਖਾ ਕੇ ਉਹਦੀ ਗੱਡੀ ਮਤਲਬ ਜ਼ਿਆਦਾ ਨੁਕਸਾਨੀ ਗਈ ਤੇ ਮੌਕੇ ਤੇ ਇਹਨਾਂ ਦੀ ਡੈਥ ਵਗੈਰਾ ਹੋ ਗਈ। ਪਰ ਇਸ 'ਚ ਇੱਕ ਜਿਹੜਾ ਡਰਾਈਵਰ ਮੁੰਡਾ ਹੈਗਾ ਵਰਿੰਦਰ, ਉਹ ਹਜੇ ਜੇਰੇ ਇਲਾਜ ਹੈ, ਜਿਹੜਾ ਹਜੇ ਸਟੇਟਮੈਂਟ ਦੇਣ ਦੇ ਕਾਬਲ ਨਹੀਂ ਹੈਗਾ। ਅਸੀਂ ਇੱਕ ਵਾਰ ਕਾਰਵਾਈ ਮੈਂ ਚਸ਼ਮਦੀਦ ਦੇ ਅਕੋਰਡਿੰਗ ਕਰੀ ਜਾਂਦੇ ਹਾਂ, ਪਰ ਜੇ ਉਸ ਦੀ ਸਟੇਟਮੈਂਟ ਜਿਵੇਂ ਮੁੰਡੇ ਦੀ ਆਊਗੀ, ਉਹਦੇ ਅਕੋਰਡਿੰਗ ਜਿਹੜੀ ਕਾਰਵਾਈ ਹੋਊਗੀ ਉਹ ਮੈਂ ਚਲਾ ਦੀ।
ਅਜਿਹੀ ਹੀ ਇੱਕ ਹੋਰ ਦਿਲ ਨੂੰ ਝੰਜੋੜ ਦੇਣ ਵਾਲੀ ਘਟਨਾ gurdaspur ਤੋਂ ਸਾਹਮਣੇ ਆਈ ਹੈ, ਜਿੱਥੇ ਖੇਡ ਰਹੇ ਇੱਕੋ ਪਰਿਵਾਰ ਦੇ 3 ਬੱਚਿਆਂ ਤੇ ਟਰੈਕਟਰ ਪਲਟ ਗਿਆ। ਇਸ ਹਾਦਸੇ 'ਚ ਇੱਕ ਬੱਚੇ ਦੀ ਮੌਤ ਹੋ ਗਈ, ਜਦਕਿ 2 ਬੱਚੇ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ। ਘਟਨਾ ਤੋਂ ਬਾਅਦ ਭੁੱਬਾਂ ਮਾਰ ਰੋਂਦੇ ਪਰਿਵਾਰ ਵੱਲੋਂ ਪੁਲਿਸ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਸੋਨੀਆ। ਬੱਚਿਆਂ ਨੂੰ ਪਤਾ ਨਹੀਂ ਭਾਜੀ ਟਰੈਕਟਰ ਤੇ ਮਤਲਬ ਕੀ ਕਹਿੰਦੇ ਕਿ ਡਿੱਗ ਗਏ। ਮੈਨੂੰ ਤੇ ਮੈਂ ਘਰ ਨਹੀਂ, ਨਾ ਮੈਂ ਨਾ ਮੇਰਾ ਘਰ ਵਾਲਾ ਘਰ ਸੀਗੇ। ਤੇ ਜਦੋਂ ਮੈਂ ਦੇਖੇ, ਜਦੋਂ ਮੈਨੂੰ ਸੁਣਾ ਗਿਆ ਵਾ ਤਿੰਨੇ ਬੱਚੇ ਥੱਲੇ, ਇੱਕ ਨੂੰ ਤੇ ਦੋਵਾਂ ਨੂੰ ਤੇ ਮੈਂ ਚਲੋ ਸਾਂਭ ਲਿਆ ਜਿੰਨਾ ਜ਼ਖਮੀ ਹੋਏ ਸੀ ਜ਼ਿਆਦੇ, ਤੇ ਜਿਹੜਾ ਤੀਜਾ ਸੀ ਉਹ ਕਹਿੰਦੇ ਹੈ ਹੀ ਨਹੀਂ ਆ ਥੱਲੇ। ਉਹ ਜਦੋਂ ਥੱਲੇ ਕੱਢਿਆ ਤੇ ਉਹਦੇ ਨਾਸਾਂ ਚੋਂ ਵੀ ਖੂਨ, ਕੰਨਾਂ ਚੋਂ ਵੀ ਖੂਨ ਤੇ ਮੂੰਹ ਚੋਂ ਵੀ ਖੂਨ ਆਉਂਦਾ ਪਿਆ ਸੀ। ਉਹ ਤਾਂ ਮੌਕੇ ਤੇ ਜਿੱਦਾਂ ਪੂਰਾ ਹੋ ਗਿਆ। ਮੈਨੂੰ ਪਹਿਲਾਂ ਹੀ ਸੁੱਝ ਗਈ ਸੀ ਕਿ ਮੇਰਾ ਮੁੰਡਾ ਪੂਰਾ ਹੋ ਗਿਆ, ਪਰ ਇਹ ਫਿਰ ਵੀ ਕਹਿੰਦੇ ਭਾਟੀ ਦੇ ਹਸਪੀਟਲ ਖੜਨਾ ਖੜਿਆ, ਉਹਨੇ ਜਵਾਬ ਦੇ ਦਿੱਤਾ।
ਕਿੰਨੀ ਉਮਰ ਸੀ ਮੁੰਡੇ ਦੀ?
8 ਸਾਲ ਦਾ ਆ।
ਦੂਜੇ ਜ਼ਖਮੀ ਹੋਏ ਉਹਨਾਂ
ਇੱਕ 9 ਸਾਲ ਦਾ, ਇੱਕ 5 ਸਾਲ ਦਾ ਹੈ, ਜਿਹਦਾ ਚੂਲਾ ਟੁੱਟਾ ਆ, ਉਹਦਾ ਸਾਗਰ ਨਾਮ ਹੈ। ਅਸੀਂ ਰਹਿੰਦੇ ਉੱਚੇ ਠੀਕਰੀ ਵਾਲਾ ਤੇ ਅਸੀਂ ਇੱਥੇ ਤਾਂ ਰਹਿੰਦੇ ਕਿ ਸਾਡਾ ਉੱਧਰ ਅਜੇ ਮਕਾਨ ਨਹੀਂ ਬਣਿਆ, ਅਸੀਂ ਉੱਦਾਂ ਹੀ ਰਹਿੰਦੇ ਪਏ ਇੱਥੇ ਹਜੇ ਡੇਰੇ ਤੇ ਉੱਦਾਂ ਹੀ ਰਹਿੰਦੇ ਹਜੇ, ਤੇ ਕਿਰਾਇਆ ਨਹੀਂ ਲੈਂਦੇ, ਉਹ ਚੰਗੇ ਨੇ।
ਜੀ। ਤੇ ਬੰਦੇ ਦੀ ਪਛਾਣ ਹੋਈ ਕਿ ਤੇ ਐਕਸੀਡੈਂਟ ਕੀਤਾ?
ਉਹ ਸਾਰੇ ਜਾਣੇ ਚੰਗੇ ਭਲੇ ਵਾਕਫ ਵੀ ਸੀਗੇ, ਤਾਂ ਉਹ ਕਹਿੰਦੇ ਅਸੀਂ ਬੱਚਿਆਂ ਨੂੰ ਮਤਲਬ ਕਿ ਕਿਹਾ ਨਾ ਚੜੋ, ਪਰ ਫਿਰ ਵੀ ਕਹਿੰਦੇ ਬੱਚੇ ਚੜ੍ਹ ਗਏ। ਅੱਗੋਂ ਬੱਚਿਆਂ ਦਾ ਹੀ ਕਸੂਰ ਕੱਢਦੇ, ਆਪਣਾ ਨਹੀਂ ਮੰਨਦੇ ਉਹ। ਤੁਹਾਨੂੰ ਪਤਾ ਬੱਚਾ 8 ਸਾਲ ਦਾ ਟਰੈਕਟਰ ਚਲਾ ਸਕਦਾ ਹੈ? ਬੱਚੇ ਭਗਤਪੁਰੇ ਦੇ ਆ ਨਾ, ਪਤਾ ਨਹੀਂ ਸਰਪੰਚ ਕਹਿੰਦੇ ਭਗਤਪੁਰੇ ਦਾ ਸਰਪੰਚ, ਮੇਨ ਸਰਪੰਚ ਉਹੀ ਆ। ਮੰਗ ਭਾਜੀ ਮੇਰੀ ਇਹੋ, ਮੇਰਾ ਬੱਚਾ ਚਾਹੇ ਮੋੜ ਦੇਣ, ਬੱਚਾ ਮੋੜ ਦੇਣ ਮੇਰਾ।
ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ।
ਹੋਣੀ ਚਾਹੀਦੀ ਹੈ, ਮੇਰਾ ਬੱਚਾ ਮੋੜ ਦੇਣ। ਏਡੀ ਔਖੀ ਤੁਹਾਨੂੰ ਪਤਾ ਬੱਚੇ ਪਾਲੀ ਦੇ ਸੌਖੇ ਪਾਲੀ ਦੇ ਆ ਬੱਚੇ।
ਘਰ
ਪੁਲਿਸ ਦੇ ਆਉਣ ਤੋਂ ਪਹਿਲਾਂ ਹੀ, ਜਦੋਂ ਪੁਲਿਸ ਇੱਥੇ ਆਈ ਉਸ ਤੋਂ ਪਹਿਲਾਂ ਟਰੈਕਟਰ ਟਰਾਲੀ ਲੈ ਗਏ ਸੀ ਕੱਢ ਕੇ ਉਹ।
ਤੇ ਆਹ ਕਿਹਦਾ ਟਰੈਕਟਰ ਹੈ?
ਇਹ ਉਹਨਾਂ ਦਾ ਹੀ ਹੈ ਵੀ ਟਰਾਲੀ ਉਹਨਾਂ ਦੀ ਹੈ। ਇੱਥੇ ਲੱਗੀ ਰਹਿਣ ਦੇ ਤੇ ਬੂਹੇ ਵੀ ਖੁੱਲੇ ਉੱਦਾਂ ਹੀ ਛੱਡ ਕੇ ਸਾਡੇ।
ਇਹਨਾਂ ਦਾ ਐਕਸੀਡੈਂਟ ਇਹਨਾਂ ਨੇ ਕੀਤਾ ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਵੇ ਕਿ ਮੇਰੀ ਭੈਣ ਤੁਹਾਨੂੰ ਪਤਾ ਅੱਗੇ ਕੰਮ ਕਰਕੇ ਗੁਜ਼ਾਰਾ ਕਰਦੇ, ਮੇਰੇ ਭਾਜੀ ਹੁਣੀ ਵੀ ਗੁਜ਼ਾਰਾ ਕਰਦੇ। ਇਹਨਾਂ ਨੂੰ ਇਹ ਪੁਲਿਸ ਆਉਣ ਤੋਂ ਪਹਿਲਾਂ ਟਰੈਕਟਰ ਲੈ ਗਏ, ਟਰੈਕਟਰ ਟਰਾਲੀ। ਇਹਨਾਂ ਦਾ ਫਰਜ਼ ਨਹੀਂ ਸੀ ਇਹ ਕੰਮ ਕਰਨ ਦਾ। ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਹੋਵੇ।
ਇਸ ਘਟਨਾ ਨੂੰ ਲੈ ਕੇ ਪੁਲਿਸ ਦਾ ਕਹਿਣਾ ਹੈ ਕਿ ਮਾਮਲਾ ਦਰਜ ਕਰ ਲਿਆ ਗਿਆ ਤੇ ਅਗਲੇਰੀ ਕਾਰਵਾਈ ਨੂੰ ਅਮਲ 'ਚ ਲਿਆਂਦਾ ਜਾ ਰਿਹਾ ਹੈ।
ਕਿ ਖਾਰਾ ਪਿੰਡ ਤੋਂ ਜਿਹੜੀ ਠੀਕਰੀਵਾਲ ਨੂੰ ਸੜਕ ਜਾਂਦੀ ਹੈ, ਉੱਥੇ ਟਰੈਕਟਰ ਦੇ ਹੇਠਾਂ ਤਿੰਨ ਬੱਚੇ ਸੀਗੇ ਛੋਟੇ ਛੋਟੇ, ਇੱਕ 10 ਸਾਲ ਦਾ, ਇੱਕ 7 ਸਾਲ ਦਾ ਤੇ ਇੱਕ 6 ਸਾਲ ਦਾ, ਜਿਹੜੇ ਕਿ ਟਰੈਕਟਰ ਜਿਹੜਾ ਵਾ ਉਹਦੇ ਉੱਤੇ ਬੈਠੇ ਸੀ ਤੇ ਟਰੈਕਟਰ ਸਟਾਰਟ ਹੋ ਗਿਆ ਤੇ ਅੱਗੇ ਜਾ ਕੇ ਟਰੈਕਟਰ ਜਿਹੜਾ ਖੇਤ ਡਿੱਗ ਪਿਆ ਤੇ ਉਹਦੇ ਥੱਲੇ ਇੱਕ ਬੱਚਾ ਆ ਗਿਆ ਜਿਹਦੀ ਮੌਤ ਹੋ ਗਈ ਹੈ ਤੇ ਦੋ ਬੱਚੇ ਸੀ ਉਹਨਾਂ ਦੇ ਸੱਟਾਂ ਲੱਗੀਆਂ ਨੇ। ਤੇ ਅਸੀਂ ਮੌਕੇ ਤੇ ਜਾ ਕੇ ਸਾਰਾ ਕੁਝ ਦੇਖਿਆ ਜੀ। ਇੱਕ ਬੱਚੇ ਦਾ ਪੋਸਟਮਾਰਟਮ ਲਈ ਸਿਵਲ ਹਸਪਤਾਲ ਬਟਾਲੇ ਭੇਜਿਆ ਸੀ ਤੇ ਉਹਦੇ ਫਾਦਰ ਲੱਕੀ ਦੇ ਵੱਲੋਂ ਜਿਹੜਾ ਉਹ ਜੋ ਵੀ ਬਿਆਨ ਲਿਖਾਇਆ ਗਿਆ, ਉਹਦੇ ਮੁਤਾਬਕ ਅਸੀਂ ਜਿਹੜੀ ਆ ਉਹ ਕਾਰਵਾਈ ਕੀਤੀ ਹੈ ਤੇ ਦੋਸ਼ੀ ਨੂੰ ਜਿਹੜਾ ਵਾ ਜਲਦੀ ਅਸੀਂ, ਉਹਦਾ ਨਾਂ ਅਜੇ ਛੋਟਾ ਦੇਬੀ ਦੇਬੀ ਕਹਿੰਦੇ ਆ, ਪਤਾ ਪੂਰਾ ਲੱਗ ਜਾਏਗਾ। ਤੇ ਹੁਣ ਜਲਦੀ ਜਿਹੜਾ ਉਹ।
ਹਾਦਸਿਆਂ ਦੀਆਂ ਤਸਵੀਰਾਂ ਦਿਲ ਨੂੰ ਦਹਿਲਾ ਦੇਣ ਵਾਲੀਆਂ ਨੇ। ਹਰ ਕਿਸੇ ਵੱਲੋਂ ਮੰਦਭਾਗੀਆਂ ਘਟਨਾਵਾਂ ਤੇ ਦੁੱਖ ਜਤਾਇਆ ਜਾ ਰਿਹਾ ਹੈ ਤੇ ਨਾਲ ਹੀ ਜ਼ਖਮੀਆਂ ਦੇ ਜਲਦ ਸਿਹਤਯਾਬ ਹੋਣ ਦੀ ਕਾਮਨਾ ਕੀਤੀ ਜਾ ਰਹੀ ਹੈ। Bureau report, Jagbani TV.